ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Nausheen Singh ਤੇ Punjabi Screen Entertainment ਚੈਨਲ ਦੀ ਸਪੈਸ਼ਲ filmi story 'ਚ ਤੁਹਾਡਾ ਫਿਰ ਤੋਂ ਸਵਾਗਤ ਕਰਦੀ ਹਾਂ। ਇਸ ਵਾਰ ਅਸੀਂ ਗੱਲ ਕਰਾਂਗੇ ਚੌਵੀ ਮਈ ਨੂੰ ਰਿਲੀਜ਼ ਹੋਣ ਵਾਲੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ ਦੀ, ਜਿਸ ਨੂੰ ਪੇਸ਼ ਕਰ ਰਹੇ ਹਨ ਓਮਜੀ ਸਿਨੇ ਵਰਲਡ ਅਤੇ ਡਾਇਮੰਡ ਸਟਾਰ ਵਰਲਡ ਵਾਈਡ।
ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਰੰਗੀਏ ਸ਼ਰਾਬ ਵਰਗੀ।
ਮਨਵੀਰ ਬਰਾੜ ਨਿਰਦੇਸ਼ਿਤ ਅਤੇ ਪ੍ਰੀਤ ਸੰਘੇੜੀ ਲਿਖਤ ਇਸ ਫਿਲਮ ਦੀ ਲੀਡ ਭੂਮਿਕਾ ਵਿੱਚ ਤੁਹਾਨੂੰ ਦਿਸਣਗੇ gurnam bhullar, ਮਾਹੀ ਸ਼ਰਮਾ ਅਤੇ ਪ੍ਰਾਂਜਲ ਦਹੀਆ। ਇਸ ਤੋਂ ਇਲਾਵਾ ਇਸ ਫਿਲਮ ਵਿੱਚ ਕਰਮਜੀਤ ਅਨਮੋਲ, ਅੰਮ੍ਰਿਤ ਐਮਬੀ, ਹਾਰਬੀ ਸੰਘਾ, ਅਨੀਤਾ ਸ਼ਬਦੀਸ਼, ਨੂਰ ਅਤੇ ਸ਼ਰਨ ਟੋਕਰਾ ਟੀਵੀ ਆਦਿ ਵੀ ਨਜ਼ਰ ਆਉਣਗੇ।
ਮੇਰਾ ਨਾਂ ਗੁਲਾਬ ਆ, ਆਪਣਾ ਨਾਂ ਤਾਂ ਦੱਸ ਜਾ।
ਮੇਰਾ ਨਾਂ ਵੀ ਉਹੀ ਆ, ਪਰ ਅੰਗਰੇਜ਼ੀ 'ਚ ਰੋਜ਼, ਰੋਜ਼ ਕਾਲੋ।
ਜੇ ਗੱਲ ਫਿਲਮ ਦੇ ਗੀਤ ਸੰਗੀਤ ਦੀ ਕਰੀਏ ਤਾਂ ਇਸ ਦੇ ਗੀਤ gurnam bhullar ਨੇ ਹੀ ਲਿਖੇ ਅਤੇ ਗਾਏ ਹਨ ਅਤੇ ਇਹਨਾਂ ਗੀਤਾਂ ਨੂੰ ਸੰਗੀਤ ਦਿੱਤਾ ਹੈ ਵੀਰਕਸ ਮਿਊਜ਼ਿਕ, ਡੈਡੀ ਬੀਟਸ, ਜੀ ਗੁਰੀ, ਗੌਰਵ ਦੇਵ ਅਤੇ ਕਾਰਤਿਕ ਦੇਵ ਨੇ।
ਹੋ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਰ ਆ ਪੰਜਾਬ ਵਰਗੀ।
ਜੇ ਫਿਲਮ ਦੇ ਰਿਲੀਜ਼ ਹੋ ਚੁੱਕੇ ਤਿੰਨ ਖਾਸ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੂੰ ਪੰਜਾਬੀ ਸੰਗੀਤ ਪ੍ਰੇਮੀਆਂ ਦੁਆਰਾ ਢੇਰ ਸਾਰਾ ਪਿਆਰ ਮਿਲ ਰਿਹਾ ਹੈ, ਜਿਨ੍ਹਾਂ ਦਾ ਅੰਦਾਜ਼ਾ YouTube ਤੇ ਇਹਨਾਂ ਦੇ ਲੱਖਾਂ ਵਿਊਜ਼ ਤੋਂ ਲਗਾਇਆ ਜਾ ਸਕਦਾ ਹੈ। ਫਿਲਮ ਦਾ ਪਹਿਲਾ ਗੀਤ ਗੱਭਰੂ ਗੁਲਾਬ ਵਰਗਾ ਇੱਕ ਸ਼ਿੰਗਾਰਸ ਗੀਤ ਹੈ, ਜਿਸ ਵਿੱਚ ਨਾਇਕ ਨਾਇਕਾ ਦੀ ਖੂਬਸੂਰਤ ਜੋੜੀ ਦੀ ਤਾਰੀਫ ਗੀਤ ਵਿਚਲੇ ਸੋਹਣੇ ਅਤੇ ਢੁਕਵੇਂ ਸ਼ਬਦਾਂ ਨਾਲ ਕੀਤੀ ਗਈ ਹੈ। ਗੀਤਕਾਰ ਵੱਲੋਂ ਦੋਨਾਂ ਦੀ ਖੂਬਸੂਰਤੀ ਨੂੰ ਵੱਖੋ ਵੱਖ ਢੰਗ ਨਾਲ ਬਾਖੂਬੀ ਬਿਆਨ ਕੀਤਾ ਗਿਆ ਹੈ। ਫਿਲਮ ਦਾ ਦੂਜਾ ਗੀਤ ਪਿਆਰ ਇਸ਼ਕ ਮੁਹੱਬਤ, ਇਸ ਵਿੱਚ ਨਾਇਕ ਵੱਲੋਂ ਆਪਣੀ ਪ੍ਰੇਮਿਕਾ ਲਈ ਪਿਆਰ ਭਰੇ ਅਲਫਾਜ਼ ਨਿਵੇਕਲੇ ਢੰਗ ਨਾਲ ਪੇਸ਼ ਕੀਤੇ ਗਏ ਹਨ। ਪਿਆਰ ਮੁਹੱਬਤ ਲਈ ਗਾਏ ਜਾਣ ਵਾਲੇ ਗੀਤਾਂ ਤੋਂ ਵੀ ਕਿਤੇ ਉੱਪਰਲੇ ਜਜ਼ਬਾਤ ਇਸ ਗੀਤ ਵਿੱਚ ਸ਼ਾਇਰ ਦੀ ਲਾਜਵਾਬ ਪੇਸ਼ਕਾਰੀ ਹੈ। ਫਿਲਮ ਦਾ ਤੀਸਰਾ ਗੀਤ ਹੈ ਹੀਰ ਦੀ ਅੰਮੀ, ਜਿਸ ਨੂੰ gurnam bhullar ਨੇ ਆਪਣੇ ਬੋਲ, ਟਿਊਨ ਤੇ ਆਵਾਜ਼ ਦਿੱਤੀ ਹੈ। ਇਸ ਗੀਤ ਵਿੱਚ ਨਾਇਕ ਨੇ ਆਪਣੀ ਅਦਾਕਾਰੀ ਰਾਹੀਂ ਆਪਣੇ ਮਹਿਬੂਬ ਨੂੰ ਮਿਲਣ ਉਪਰੰਤ ਦਾ ਖੂਬਸੂਰਤ ਖਿਆਲ ਜ਼ਾਹਿਰ ਕੀਤਾ ਹੈ। ਇਹ ਗੀਤ ਨਾਇਕ ਦੀ ਆਪਣੀ ਪ੍ਰੇਮਿਕਾ ਪ੍ਰਤੀ ਤਾਂਘ ਅਤੇ ਸਤਿਕਾਰ ਦਾ ਪ੍ਰਤੀਕ ਹੈ। ਸੋ ਕੁੱਲ ਮਿਲਾ ਕੇ ਫਿਲਮ ਦਾ ਸਾਰਾ ਸੰਗੀਤ ਹੀ ਬਾਕਮਾਲ ਹੈ, ਜੋ ਯਕੀਨਨ ਫਿਲਮ ਦੀ ਕਾਮਯਾਬੀ ਦਾ ਸਬੱਬ ਬਣਦਾ ਦਿਸ ਰਿਹਾ ਹੈ। ਨਿਰਮਾਤਾ ਆਸ਼ੂ ਮੁਨੀਰ ਸਾਹਨੀ ਅਤੇ gurnam bhullar ਦੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ ਦਾ ਪ੍ਰਚਾਰ ਜ਼ੋਰਾਂ ਤੇ ਹੈ। ਇਹ ਫਿਲਮ ਦੁਨੀਆ ਭਰ ਵਿੱਚ ਓਮਜੀ ਗਰੁੱਪ ਵੱਲੋਂ ਰਿਲੀਜ਼ ਕੀਤੀ ਜਾ ਰਹੀ ਹੈ ਤੇ ਇਸ ਫਿਲਮ ਦੇ ਰਿਲੀਜ਼ ਹੋ ਚੁੱਕੇ trailer ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਸਰਸੇ ਵਾਲਿਆਂ ਨੇ ਤਾਂ ਅੱਜ ਸਿਰਾ ਹੀ ਲਾਤਾ। ਹੋਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਰੰਗੀਏ ਸ਼ਰਾਬ ਵਰਗੀ।
ਕਿਹੜੀ ਫਿਲਮ ਆ ਰਹੀ ਆ?
ਇਸ ਫਿਲਮ ਦੇ trailer ਵਿਚਲੇ ਦ੍ਰਿਸ਼ਾਂ ਤੋਂ ਫਿਲਮ ਦੀ ਰੋਮਾਂਚਕ ਅਤੇ ਵੱਖਰੀ ਕਹਾਣੀ ਦੀ ਝਲਕ ਦਿਖਾਈ ਦਿੰਦੀ ਹੈ।
ਪਹਿਲਾਂ ਪੈਲਸ ਨਾ ਬੁੱਕ ਕਰਾ ਦਈਏ।
ਕੁੜੀ ਹੈ ਨਹੀਂ ਆਪਣੇ ਕੋਲ।
ਉਹ ਕੁੜੀ ਕਿਹੜਾ ਹੋਣੀ ਚਾਹੀਦੀ ਆ?
ਫਿਲਮ ਵਿੱਚ ਕਾਮੇਡੀ ਦੇ ਨਾਲ-ਨਾਲ ਨਾਇਕ ਦੇ ਵਿਆਹ ਦਾ ਦਿਲਚਸਪ ਕਿੱਸਾ ਵੀ ਦਰਸ਼ਕਾਂ ਦੀ ਉਤਸੁਕਤਾ ਵਧਾਉਂਦਾ ਹੈ ਕਿ ਆਖਿਰ ਕੌਣ ਹੋਵੇਗੀ gurnam bhullar ਦੇ ਖਿਆਲਾਂ ਦੀ ਰਾਣੀ। ਕਿੰਨੀ ਮਜ਼ੇਦਾਰ ਗੱਲ ਹੈ ਕਿ ਵਿਆਹ ਵਾਲੇ ਕਾਰਡ ਤੇ ਕੁੜੀ ਦਾ ਨਾਮ ਤਾਂ ਹੈ, ਪਰ ਕੁੜੀ ਦਾ ਪਤਾ ਨਹੀਂ।
ਸਾਰਾ ਪਿੰਡ ਗੋਰੇ ਰੰਗ ਦਾ ਮੁਰੀਦ ਹੋ ਜਾਊ ਨੀ ਮੁੱਖ। ਆ ਸਾਰੀਆਂ ਸੌ ਚੀਜ਼ਾਂ ਤੇ ਠੀਕੇ ਲੱਗ ਗਏ। ਆ ਸਰਪ੍ਰਾਈਜ਼ ਕੌਰ ਕੁੜੀ ਕਿੱਥੇ ਆ?
ਉਹ ਕੁੜੀ ਅੱਜ ਥੋੜੀ ਚਾਹੀਦੀ ਆ। ਉਹ ਅੱਛਾ।
ਗੱਲ ਹੋਰ ਵੀ ਨਜ਼ਾਰੇਦਾਰ ਉਦੋਂ ਹੁੰਦੀ ਨਜ਼ਰ ਆਉਂਦੀ ਹੈ ਜਦੋਂ ਇੱਕ ਦੀ ਥਾਂ ਦੋ ਦੋ ਕੁੜੀਆਂ ਦਾ ਪੰਗਾ ਪੈ ਜਾਂਦਾ ਹੈ ਤੇ ਇਸ ਦਾ ਕੀ ਸਿੱਟਾ ਨਿਕਲਦਾ ਹੈ, ਇਸ ਲਈ ਤੁਹਾਨੂੰ ਕਰਨਾ ਹੋਏਗਾ ਚੌਵੀ ਮਈ ਤੱਕ ਇੰਤਜ਼ਾਰ।
ਤੂੰ ਬਾਹਲੀ ਉਹਦੇ ਨਾਲ ਦੋਸਤੀ ਜਿਹੀ ਨਾ ਰੱਖ, ਉਹ ਠੀਕ ਨਹੀਂ ਤੇਰੇ ਲਈ।
ਮੈਂ ਸੋਚਦਾ ਵੀ ਆਪਾਂ ਤੇਰੇ ਦੋਹਾਂ ਘਰ ਵਾਲਿਆਂ ਦੀ ਪਰਚੀ ਨਾ ਪਾ ਲਈਏ।
ਓਏ ਤੈਨੂੰ ਸ਼ਰਮ ਨਹੀਂ ਆਉਂਦੀ? ਓਏ ਇਹਨੂੰ ਮੇਰੇ ਤੇ ਤਰਸ ਨਹੀਂ ਆਉਂਦਾ?
ਪੰਜਾਬੀ ਸਕਰੀਨ ਵੱਲੋਂ ਫਿਲਮ ਦੀ ਸਾਰੀ ਟੀਮ ਨੂੰ ਮੁਬਾਰਕਾਂ ਅਤੇ ਕਾਮਯਾਬੀ ਲਈ ਸ਼ੁਭ ਇੱਛਾਵਾਂ। ਨੌਸ਼ੀਨ ਨੂੰ ਦਿਓ ਇਜਾਜ਼ਤ ਤੇ ਫਿਰ ਮਿਲਦੀ ਹਾਂ ਇੱਕ ਨਵੀਂ filmi story ਦੇ ਨਾਲ। ਧੰਨਵਾਦ।